ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਜੀ। ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਇਆ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਕੋਟੀ, ਜਾਕਟ, ਸਕੀਵੀ ਤੇ। ਲਓ ਜੀ, ਆਪਾਂ ਹੁਣ ਸੋਹਣਾ ਜਿਹਾ ਡਿਜ਼ਾਈਨ ਬਣਾ ਕੇ ਤਿਆਰ ਕਰੀਏ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਲਓ ਜੀ, ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਏ। ਪਹਿਲੀ ਸਿਲਾਈ ਆਪਾਂ ਕੁੰਡੇ ਪਾਉਣ ਤੋਂ ਬਾਅਦ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਤੁਸੀਂ ਕੁੰਡੇ ਪਾ ਕੇ ਬਾਰਡਰ ਤੋਂ ਬਾਅਦ ਉਲਟੀ ਸਿਲਾਈ ਜ਼ਰੂਰ ਪਾਉਣੀ ਹੈ। ਲਓ ਜੀ, ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ। ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਉਲਟੀ ਸਾਈਡ ਤੋਂ ਦੂਜੀ ਸਿਲਾਈ 'ਚ। ਆ ਦੇਖੋ ਜੀ, ਇਸ ਤਰ੍ਹਾਂ ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਕੰਨੀ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਦੋ ਕੁੰਡੇ ਸਿੱਧੇ। ਲਓ ਜੀ, ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਿਆ। ਹੁਣ ਆ ਗਏ ਜੀ ਆਪਾਂ ਤੀਜੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਆਪਾਂ ਬਗੈਰ ਬੁਣੇ ਤਾਰ ਲਿਆ ਜੀ, ਧਾਗਾ ਆਪਣੀ ਕੰਨੀ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਦੇਖੋ ਇਸ ਤਰ੍ਹਾਂ ਧਾਗਾ ਬੈਕ ਸਾਈਡ ਕਰਾਂਗੇ। ਲਓ ਜੀ, ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ। ਸਿੱਧੇ ਕੁੰਡਿਆਂ 'ਚੋਂ ਪਹਿਲਾ ਕੁੰਡਾ ਸਿੱਧਾ ਬਣਾ ਲਿਆ, ਧਾਗਾ ਆਪਣੀ ਕੰਨੀ ਕਰਾਂਗੇ, ਇੱਕ ਵਿਚਾਲੇ ਵਲ ਪਾਵਾਂਗੇ, ਦੂਜਾ ਕੁੰਡਾ ਵੀ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਇੱਕ ਕੁੰਡਾ ਸਿੱਧਾ। ਲਓ ਜੀ, ਵਿਚਾਲੇ ਆਪਾਂ ਵਲ ਮਾਰ ਲਿਆ ਸਿੱਧੇ ਕੁੰਡਿਆਂ ਦੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ। ਪਹਿਲਾ ਕੁੰਡਾ ਉਲਟਾ ਬਣਾਵਾਂਗੇ, ਧਾਗਾ ਬੈਕ ਸਾਈਡ ਕਰਾਂਗੇ, ਦੋ ਕੁੰਡੇ ਸਿੱਧੇ। ਆਹ ਤਿੰਨੇ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ, ਜਿਹੜੇ ਸਿੱਧੇ ਬਣਾਏ ਸੀ ਦੋਨੇ ਕੁੰਡੇ ਉਹ ਵੀ ਤੇ ਜਿਹੜਾ ਆਪਾਂ ਵਲ ਮਾਰਿਆ ਉਹ ਵੀ। ਆ ਦੇਖੋ ਇਸ ਤਰ੍ਹਾਂ ਉਲਟੇ ਬਣਾਵਾਂਗੇ। ਲਓ ਜੀ, ਧਾਗਾ ਬੈਕ ਸਾਈਡ, ਦੋ ਕੁੰਡੇ ਸਿੱਧੇ। ਹੁਣ ਆ ਗਏ ਜੀ ਆਪਾਂ ਸਿੱਧੇ ਪਾਸੇ, ਸਿੱਧੀ ਸਿਲਾਈ ਤੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ। ਆ ਤਿੰਨੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਲਓ ਜੀ, ਦੇਖੋ ਇਸ ਤਰ੍ਹਾਂ ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਕੰਨੀ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਕਰਾਂਗੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਫੇਰ ਸਿੱਧੇ ਆ ਗਏ ਜੀ ਆਪਣੇ, ਲਾਸਟ ਵਾਲਾ ਕੁੰਡਾ ਸਿੱਧਾ। ਲਓ ਜੀ, ਹੁਣ ਆ ਗਏ ਆਪਾਂ ਸਿੱਧੇ ਪਾਸੇ, ਸਿੱਧੀ ਸਿਲਾਈ ਤੇ। ਦੇਖੋ ਜੀ, ਇਸ ਤਰ੍ਹਾਂ ਪਹਿਲਾ ਕੁੰਡਾ ਆਪਾਂ ਨੀਚੇ ਤਾਰਾਂਗੇ ਇਸ ਤਰ੍ਹਾਂ ਤੇ ਦੋ ਕੁੰਡੇ ਉਲਟੇ। ਤੇ ਹੁਣ ਆਪਾਂ ਜਿਹੜਾ ਕੁੰਡਾ ਬਣਾਇਆ ਜੀ ਉਹਨੂੰ ਘਟਾਵਾਂਗੇ ਇਸ ਤਰ੍ਹਾਂ। ਆ ਦੇਖੋ, ਆ ਦੇਖੋ ਜੀ, ਇਸ ਤਰ੍ਹਾਂ ਵਿਚਾਲੜਾ ਕੁੰਡਾ ਆਪਾਂ ਇੱਧਰ ਆਏ ਮੂਹਰੇ ਚੜਾਵਾਂਗੇ। ਆ ਦੇਖੋ, ਤੇ ਇੱਧਰਲਾ ਕੁੰਡਾ ਆਪਾਂ ਜਮਾ ਮੂਹਰੇ, ਮੂਹਰਲੇ ਕੁੰਡਿਆਂ ਦਾ ਦੋ ਦਾ ਇੱਕ ਕਰਾਂਗੇ ਜੀ ਆਪਾਂ। ਆ ਦੇਖੋ, ਜਿਹੜੇ ਮੂਹਰਲੇ ਕੁੰਡੇ ਆ ਜੀ, ਇਹਨਾਂ ਦੇ ਇੱਕ ਬਣਾਵਾਂਗੇ ਬੈਕ ਸਾਈਡ ਤੋਂ ਤੇ ਇੱਕ ਕੁੰਡਾ ਆਪਾਂ ਕੱਲਾ ਬਣਾਵਾਂਗੇ। ਲਓ ਜੀ, ਦੋ ਦੇ ਦੋ ਹੀ ਕੁੰਡੇ ਰਹਿ ਗਏ ਆਪਣੇ। ਧਾਗਾ ਆਪਣੇ ਕੰਨੀ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਇਸ ਤਰ੍ਹਾਂ। ਪਹਿਲਾਂ ਆਪਾਂ ਤਿੰਨੇ ਕੁੰਡੇ ਇੱਧਰਲੀ ਸਿਲਾਈ ਤੇ ਲਾ ਲਾਂਗੇ ਜੀ, ਜਿਹੜਾ ਵਿਚਾਲੜਾ ਕੁੰਡਾ ਉਹਨੂੰ ਆਪਾਂ ਇੱਧਰ ਚੜਾ ਲਾਂਗੇ ਇਸ ਤਰ੍ਹਾਂ ਮੂਹਰੇ। ਫਿਰ ਵਿਚਾਲੇ ਇੱਧਰਲੇ ਮੂਹਰਲੇ ਨੂੰ ਕਰਾਂਗੇ ਤੇ ਇੱਧਰਲੇ ਸਿਰੇ ਵਾਲੇ ਕੁੰਡੇ ਨੂੰ ਆਪਾਂ ਇੱਧਰ ਮੂਹਰੇ ਲੈ ਕੇ ਆਵਾਂਗੇ। ਲਓ ਜੀ, ਦੋ ਕੁੰਡਿਆਂ ਦਾ ਇੱਕ ਬਣਾਤਾ। ਲਓ ਜੀ, ਇਸ ਤਰ੍ਹਾਂ।
ਲਓ ਜੀ, ਲਓ ਜੀ, ਹੁਣ ਫਿਰ ਆਪਣਾ ਦੂਸਰਾ ਡਿਜ਼ਾਈਨ ਬਸ ਉਲਟੀ ਸਿਲਾਈ ਤੋਂ ਸ਼ੁਰੂ ਹੋ ਜਾਂਦਾ। ਲਓ ਜੀ, ਆਹ ਦੇਖੋ, ਇਸ ਤਰ੍ਹਾਂ ਬਣਦਾ ਆਪਣਾ ਡਿਜ਼ਾਈਨ। ਆਹ ਦੇਖੋ ਜੀ, ਇੰਨਾ ਆਪਣਾ ਬਣਾਇਆ ਹੋਇਆ ਡਿਜ਼ਾਈਨ ਹੈ, ਇਸ ਤਰ੍ਹਾਂ ਲੱਗਦਾ। ਆਹ ਦੇਖੋ, ਬਹੁਤ ਸੋਹਣਾ ਇਹ ਡਿਜ਼ਾਈਨ ਲੱਗਦਾ ਆਪਣਾ, ਬਹੁਤ ਸੋਹਣਾ ਡਿਜ਼ਾਈਨ ਇਹ ਬਣ ਕੇ ਤਿਆਰ ਹੋਇਆ ਜੀ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਕਿਸੇ ਵੀ ਉੱਨ ਨਾਲ ਬਣਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਆਪਾਂ ਲੈ ਕੇ ਅੱਗੇ ਸੋਹਣੀ ਸੋਹਣੀ ਜਿਹੀ ਡਿਜ਼ਾਈਨ। ਐਂਡ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।